ਬੀਜੇਪੀ ਅਤੇ ਆਮ ਆਦਮੀ ਪਾਰਟੀ ਵਾਲਿਆਂ ਦੇ ਇੱਕ ਵਾਰ ਫਿਰ ਤੋਂ ਪੇਚ ਫਸਦੇ ਹੋਏ ਨਜ਼ਰ ਆ ਰਹੇ ਨੇ। ਤੇ ਦੱਸ ਦਈਏ ਕਿ ਮੋਦੀ ਸਰਕਾਰ ਦੇ ਵੱਲੋਂ ਕੱਲ ਸੋਲਾਂ ਸੌ ਕਰੋੜ ਦੇ ਪੈਕੇਜ ਦਾ ਐਲਾਨ ਹੋਇਆ ਤੇ ਉੱਥੇ ਦੂਜੇ ਪਾਸੇ ਹਰਦੀਪ ਸਿੰਘ ਮੁੰਡੀਆ ਤੇ ਲਗਾਤਾਰ ਆਮ ਆਦਮੀ ਪਾਰਟੀ ਦੇ ਜਿਹੜਾ ਕਿ ਇਸ ਦੇ ਗੱਲ ਉੱਤੇ ਵੱਡੇ ਇਲਜ਼ਾਮ ਅਤੇ ਉੱਥੇ ਹੀ ਦੂਜੇ ਪਾਸੇ ਵਿਰੋਧ ਕਰਦੇ ਹੋਏ ਨਜ਼ਰ ਆਏ ਸੀ, ਤੇ ਜਿਸ ਤੋਂ ਬਾਅਦ ਹੁਣ ਸੁਨੀਲ ਜਾਖੜ ਦਾ ਬਿਆਨ ਸਾਹਮਣੇ ਆ ਰਿਹਾ ਤੇ ਉੱਥੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ, ਤੇ ਜਿਸ ਦੇ ਤਹਿਤ ਇੱਕ ਵਾਰ ਫਿਰ ਤੋਂ ਹੁਣ ਬੀਜੇਪੀ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਉੱਤੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇੱਕ ਹਜ਼ਾਰ ਕਰੋੜ ਰੁਪਏ ਮੰਗੇ ਨਾ ਸਾਹਿਬ ਵੀ ਮੰਡੀ ਬੋਰਡ ਨੇ, ਅਸੀਂ ਇੱਕ ਹਜ਼ਾਰ ਕਰੋੜ ਰੁਪਏ ਸਾਨੂੰ ਦਿਓ ਤੇ ਇਹਦੇ ਵਿੱਚ ਅਸੀਂ ਆ ਸਾਰਾ ਕੁਝ ਠੀਕ ਕਰਨਾ ਹੈ। ਸੜਕ ਸੜਕ ਇਹਦੇ 'ਚ ਮੇਰੇ ਕੋਲ ਆ ਪਹਿਲਾਂ ਤਾਂ ਮੰਡੀ ਬੋਰਡ ਦਾ, ਮੰਡੀ ਬੋਰਡ ਨੇ ਸਾਢੇ ਤਿੰਨ ਸਾਲਾਂ ਦੇ ਅੰਦਰ ਪੰਜ ਸੌ ਕਰੋੜ ਰੁਪਏ ਦੀ ਸੜਕਾਂ ਰਿਪੇਅਰ ਜਾਂ ਬਣਾਈਆਂ ਸਰ। ਪੰਜ ਸੌ ਕਰੋੜ ਰੁਪਏ ਸਾਢੇ ਤਿੰਨ ਸਾਲਾਂ 'ਚ। ਸਾਢੇ ਤੇਰਾਂ ਹਜ਼ਾਰ ਦੇ ਕਰੀਬ ਪਿੰਡ ਹੈ ਆਪਣੇ ਕੋਲ। ਹੁਣ ਕਹਿੰਦੇ ਆ ਇਹਨਾਂ ਦੀ ਵੀ ਅੰਕੜੇ ਮੰਨ ਲਈਏ, ਦੋ ਹਜ਼ਾਰ ਜਿਹੜੇ ਪਿੰਡ ਸਾਡੇ ਪ੍ਰਭਾਵਿਤ ਹੈ, ਉੱਥੇ ਇਹਨਾਂ ਨੇ ਇੱਕ ਹਜ਼ਾਰ ਕਰੋੜ ਰੁਪਇਆ ਮੰਗ ਲਿਆ। ਸਾਢੇ ਤਿੰਨ ਸਾਲਾਂ ਦੇ ਅੰਦਰ ਪੰਜ ਸੌ ਕਰੋੜ ਰੁਪਇਆ ਖਰਚ ਕੀਤਾ ਇਹਨਾਂ ਨੇ। ਦੇਖੋ ਵੀ ਲੁੱਟ ਲੋ ਜੀ, ਜੋ ਕੁਝ ਮਿਲੀ ਜਾਂਦਾ, ਗੱਫੇ ਵੰਡੀ ਜਾਂਦੇ, ਆਪਾਂ ਮੰਗ ਲਾਂਗੇ, ਉਹਨੇ ਆ ਜਾਣੇ ਉੱਥੋਂ। ਸਭ ਉੱਤੇ ਸਰਕਾਰ ਬੈਠੀ ਹੈ, ਕੋਈ ਚੋਰੀ ਦਾ ਮਾਲ ਤਾਂ ਨਹੀਂ, ਲੋਕਾਂ ਦੇ ਪੈਸੇ ਹੈ, ਚਾਹੇ ਹਿੰਦੁਸਤਾਨ ਦੇ ਕਿਤੇ ਵੀ ਬੈਠੇ ਆ, ਸਾਰੇ ਹਿੰਦੁਸਤਾਨ ਦੇ ਹਿੱਸੇ ਆ, ਸਾਰਾ ਉਹਨਾਂ ਦਾ। ਫਿਰ ਰੂਰਲ ਡਿਵੈਲਪਮੈਂਟ ਦਾ ਲਾ ਲਓ ਜੀ, ਕਮਾਲ ਕਰੀ ਖੜੇ। ਰੂਰਲ ਡਿਵੈਲਪਮੈਂਟ ਦੇ ਪੰਜ ਹਜ਼ਾਰ ਕਰੋੜ ਰੁਪਏ ਇਹਨਾਂ ਨੇ ਮੰਗੇ ਸਰ, ਪੰਜ ਹਜ਼ਾਰ ਕਰੋੜ ਰੁਪਏ। ਆ ਮੇਰੇ ਕੋਲ ਅੰਕੜੇ ਇਹਨਾਂ ਦੇ ਆਪ ਦੇ ਬਜਟ ਚੋਂ ਮੈਂ ਕੱਢ ਕੇ ਲੈ ਕੇ ਆਇਆ ਸਭ, ਮੈਂ ਕੋਈ ਆਪਣੇ ਨਿੱਜੀ ਤੌਰ ਤੇ ਨਹੀਂ। ਮੇਰੇ ਕੋਲ ਆ ਪਹਿਲਾਂ ਹੈ ਮੇਰੇ ਕੋਲ ਬਾਈ ਤੇਈ ਦਾ ਅੰਕੜਾ। ਦੋ ਹਜ਼ਾਰ ਬਾਈ ਤੇਈ ਦੇ ਅੰਦਰ ਇਹਨਾਂ ਨੇ ਪ੍ਰੋਵਾਈਡ ਫॉर ਤਾਂ ਕੀਤੇ ਸੀ ਸੋਲਾਂ ਸੌ ਕਰੋੜ ਰੁਪਏ, ਲੱਗੇ ਗਿਆਰਾਂ ਸੌ ਛਪੰਜਾ ਕਰੋੜ ਰੁਪਏ। ਗਿਆਰਾਂ ਸੌ ਛਪੰਜਾ ਰੁਪਏ ਤੇਰਾਂ ਹਜ਼ਾਰ ਸਾਢੇ ਤੇਰਾਂ ਹਜ਼ਾਰ ਪਿੰਡਾਂ ਦੇ ਉੱਤੇ ਇੱਕ ਸਾਲ ਦੇ ਅੰਦਰ ਬਾਈ ਤੇਈ ਜੇ ਇਹਨਾਂ ਨੇ ਖਰਚ ਕੀਤਾ ਹੈ। ਉਹਦੇ ਬਾਅਦ ਤੇਈ ਚੌਵੀ ਦੇ ਅੰਦਰ ਤੇਈ ਚੌਵੀ ਦੇ ਅੰਦਰ ਇਹਨਾਂ ਨੇ ਪ੍ਰੋਵਾਈਡ ਫॉर ਕੀਤਾ ਸੀ ਚੌਦਾਂ ਸੌ ਕਰੋੜ ਰੁਪਏ ਤੇ ਲੱਗੇ ਸੱਤ ਸੌ ਅਠੱਤਰ ਕਰੋੜ ਰੁਪਏ ਤੇਰਾਂ ਹਜ਼ਾਰ ਪਿੰਡਾਂ ਦੇ ਉੱਤੇ। ਸੱਤ ਸੌ ਬਾਈ ਤੇਈ ਚ ਗਿਆਰਾਂ ਸੌ ਕਰੋੜ ਰੁਪਏ ਲਾਏ। ਹੁਣ ਇਹਨਾਂ ਨੂੰ ਦੋ ਹਜ਼ਾਰ ਪਿੰਡਾਂ ਵਾਸਤੇ ਇੱਕ ਹਜ਼ਾਰ ਪੰਜ ਹਜ਼ਾਰ ਕਰੋੜ ਰੁਪਏ ਚਾਹੀਦਾ ਸਰ। ਪੰਜ ਹਜ਼ਾਰ ਕਰੋੜ ਰੁਪਈਆ ਸਭ ਕੋਈ ਚੋਰੀ ਦਾ ਮਾਲ ਹੈ? ਮੈਂ ਪੁੱਛਣਾ ਚਾਹੁੰਦਾ ਵੀ ਜਦੋਂ ਤੁਸੀਂ ਡਾਂਗਾਂ ਦੇ ਗੱਜ ਕੱਢੀ ਫਿਰਦੇ ਹੋ, ਜੋ ਮੰਗ ਲਓਗੇ। ਮੈਂ ਤਾਂ ਮੈਂ ਸਮਝਦਾ ਵੀ ਪ੍ਰਿੰਸੀਪਲ ਕੈਬਨਿਟ ਸੈਕਟਰੀ ਸਾਹਿਬ ਨੂੰ ਮੈਂ ਚਿੱਠੀ ਲਿਖੂੰਗਾ ਵੀ they should inquire ਵੀ ਆ ਜਿਹੜੇ ਇੱਥੇ ਬੈਠੇ ਹੈ, ਜਾਂ ਤਾਂ ਸਾਡੇ ਵਾਲੇ ਜਿਹੜੇ ਤੁਸੀਂ ਭੇਜਦੇ ਹੋ ਕੈਪ ਸਿਨਹਾ ਜੀ ਦੀ ਗਿਣਤੀ 'ਚ ਕੋਈ ਫਰਕ ਹੈ ਜਾਂ ਪੈਮਾਨਿਆਂ ਦਾ ਫਰਕ ਹੈ, ਵੀ ਪੈਮਾਨੇ ਡਾਂਗਾਂ ਵਾਲੇ ਹੈ, ਪੰਜਾਬ ਦੇ ਪੈਮਾਨੇ ਡਾਂਗਾਂ ਨਾਲ ਲੱਗਦੇ ਆ, ਕਿਵੇਂ ਲੱਗਦੇ, ਉਹਦਾ ਹਿਸਾਬ ਦੱਸਣ ਸਰ। ਕਿਸ ਤਰ੍ਹਾਂ ਫਰਕ ਹੋ ਸਕਦਾ ਇੰਨਾ ਇੰਨਾ ਫਰਕ ਵੀ ਤੁਸੀਂ ਸਾਢੇ ਤਿੰਨ ਸਾਲਾਂ 'ਚ ਤੁਹਾਡੇ ਪੇ ਹਜ਼ਾਰ ਹਜ਼ਾਰ ਰੁਪਈਆ ਨਹੀਂ ਲੱਗਿਆ ਤੁਹਾਡੇ ਤੋਂ ਕਰੋੜ ਰੁਪਈਆ, ਹੁਣ ਤੁਸੀਂ ਡੇਢ ਸਾਲ ਬਾਕੀ ਬਚਿਆ ਪੰਜ ਹਜ਼ਾਰ ਕਰੋੜ ਰੁਪਈਏ ਦੋ ਹਜ਼ਾਰ ਪਿੰਡਾਂ ਵਾਸਤੇ ਮੰਗ ਲਏ। ਕਿ ਕਿਹੜੇ ਮੂੰਹ ਨਾਲ ਮੰਗ ਰਹੇ ਸਭ? ਆਹ ਵੀ ਜਿਹੜੀ ਸੜਕਾਂ ਦੀ ਮੈਂ ਗੱਲ ਕਰ ਰਿਹਾ, ਇਹਨਾਂ ਦੇ ਆਪ ਦੇ ਆ, ਮੇਰੇ ਨਹੀਂ ਸਭ, ਆ ਪੰਜ ਅਗਸਤ ਦੀ ਹੈ, ਜਿਹਦੇ ਵਿੱਚ ਇਹਨੇ ਲਿਖਿਆ Punjab government to raise eight hundred crore rupees to repair eight thousand kilometre of rural road. ਅੱਠ ਸੌ ਕਰੋੜ ਦੇ ਅੰਦਰ ਅੱਠ ਹਜ਼ਾਰ ਕਿਲੋਮੀਟਰ ਸੜਕ ਰਿਪੇਅਰ ਦੀ ਗੱਲ ਕਰ ਰਹੇ ਹੈ, ਅੱਠ ਹਜ਼ਾਰ ਕਿਲੋਮੀਟਰ। ਤੇ ਹੁਣ ਜਿਹੜਾ ਬਾੜ੍ਹ ਦੇ ਅੰਦਰ ਜਿਹੜੇ ਪਿੰਡ ਆਏ ਆ, ਉੱਥੇ ਕਹਿੰਦੇ ਜੀ ਉਹਦੇ ਵਾਸਤੇ ਸਾਨੂੰ ਇੱਕ ਹਜ਼ਾਰ ਕਰੋੜ ਰੁਪਇਆ ਮੰਡੀ ਬੋਰਡ ਨੂੰ ਦੇ ਦਿਓ। ਸਰ, ਆ ਮਜ਼ਾਕ ਕੋ ਬਣਾਇਆ ਸਰ? ਕੌਣ ਜਵਾਬ ਦੇਊਗਾ ਸਰ? ਮੈਂ ਭਗਵੰਤ ਮਾਨ ਜੀ ਤਾਂ ਹਸਪਤਾਲ 'ਚ ਬੈਠੇ, ਜਦੋਂ ਮੌਕਾ ਆਉਂਦਾ ਜਾ ਕੇ ਉੱਥੇ ਜਾ ਕੇ ਛਾਪੜ ਜਾਂਦੇ ਆ। ਕਦੋਂ ਉਹਨਾਂ ਦੀ ਤਬੀਅਤ ਖਰਾਬ ਹੋ ਜਾਏ, ਤਬੀਅਤ ਖਰਾਬ ਹੈ ਜਾਂ ਕੋਈ ਹੋਰ ਫਰਕ ਹੈ, ਉਹ ਤਾਂ ਬਾਅਦ 'ਚ ਗੱਲਾਂ ਹੋਣਗੀਆਂ, ਰਾਜਨੀਤਿਕ ਗੱਲਾਂ ਹੈਗੀਆਂ, ਬਟ ਜਵਾਬ ਕਿਸ ਤੋਂ ਮੰਗੀਏ? ਮੈਂ ਇਸ ਕਰਕੇ ਮੇਰੇ ਮੇਰੀ ਜਿਹੜਾ ਮੈਂ ਕੇਜਰੀਵਾਲ ਸਾਹਿਬ ਤੋਂ ਪੁੱਛ ਰਿਹਾ ਸਾਹਿਬ, ਸਿਸੋਦੀਆ ਸਾਹਿਬ ਵੀ ਕੀ ਦੱਸਣਗੇ, ਕੇਜਰੀਵਾਲ ਸਾਹਿਬ ਦੱਸਣ ਵੀ ਆ ਤੁਸੀਂ ਮਜ਼ਾਕ ਬਣਾਇਆ ਕਿ ਪੰਜਾਬ ਦਾ, ਕਿਸ ਕਿਸ ਤਰ੍ਹਾਂ ਤੁਸੀਂ ਆਹ ਸਾਰੀਆਂ ਕਹਾਣੀਆਂ ਬਣਾ ਕੇ ਲੋਕਾਂ ਤੋਂ ਤੁਸੀਂ ਮਜ਼ਾਕ ਕਰ ਰਹੇ ਹੋ। ਉਹਦੇ ਬਾਅਦ ਗੱਲ ਆ ਜਾਂਦੀ ਹੈ ਸਰ, ਕਮਾਲ ਹੋਈ ਸਭ। ਇਹਨਾਂ ਦੀ ਜਿਹੜੀ ਇੱਕ ਤਰੀਕ ਨੂੰ ਚਿੱਠੀ ਲਿਖੀ ਭਗਵੰਤ ਮਾਨ ਜੀ ਨੇ, ਕਿਉਂਕਿ ਦੋ ਤਿੰਨ ਦਿਨ ਪਹਿਲਾਂ ਮੈਂ ਚਿੱਠੀ ਪਾਈ ਸੀ ਕਿ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਵੀ ਪੰਜਾਬ ਨੂੰ ਧਿਆਨ ਕਰੋ, ਪੰਜਾਬ ਨੂੰ ਕੋਈ ਤੁਹਾਡੀ ਮਦਦ ਦੀ ਲੋੜ ਆ, ਬਹੁਤ ਇੱਥੇ ਬੜਾ ਨੁਕਸਾਨ ਹੋਇਆ ਹੈ। ਭਗਵੰਤ ਮਾਨ ਜੀ ਨੇ ਚਿੱਠੀ ਛੱਡਤੀ ਪ੍ਰਧਾਨ ਮੰਤਰੀ ਨੂੰ ਵੀ ਮਦਦ ਤਾਂ ਸਾਡੀ ਕਰੋ ਹੀ ਕਰੋ, ਪਰ ਸਾਨੂੰ ਕਹਿੰਦੇ ਜੀ ਪੰਜਾਹ ਹਜ਼ਾਰ ਕਰੋੜ ਰੁਪਈਆ ਜਿਹੜਾ ਤੁਹਾਡੇ ਕਹਿੰਦੇ ਬਕਾਇਆ ਬਣਦਾ, ਉਹ ਸਾਡਾ ਪੈਸਾ ਬਕਾਇਆ, ਹਾਂਜੀ ਸੱਠ ਹਜ਼ਾਰ ਰੁਪਏ ਜੋ ਫਿਗਰਾਂ ਨੇ ਬਣਾ ਕੇ ਦਿੱਤੀ ਹੈ, ਮੇਰੇ ਕੋਲ ਤਾਂ ਇਹਨਾਂ ਦਾ ਅੰਕੜੇ ਹੈ, ਕਿਆ ਉਸ 'ਚ ਲਿਖਿਆ ਹੋਣਾ ਸੱਠ ਹਜ਼ਾਰ, ਕਿਉਂਕਿ ਉਹਦੇ 'ਚ ਪੰਜਾਹ ਹਜ਼ਾਰ ਤਾਂ ਬਣਾਏ ਇਹਨਾਂ ਨੇ ਕੰਪਨਸੇਸ਼ਨ ਦੇ ਵੀ ਸਾਨੂੰ ਜੀਐਸਟੀ ਵੈਟ ਵਾਲੇ ਨੁਕਸਾਨ ਵਾਲੇ ਹੈ, ਤੇ ਬਾਕੀ ਅੱਠ ਹਜ਼ਾਰ ਕਰੋੜ ਰੁਪਈਆ ਸਾਡੇ ਉਹਦਾ ਆਰਡੀਐਫ ਦਾ ਪੈਸੇ ਪਏ ਹੈ, ਕੁਝ ਹੋਰ ਮਿਲਾ ਕੇ ਇਹਨਾਂ ਨੇ ਦਸ ਉਹ ਬਣਾ ਲਏ ਸੀ, ਸੱਠ ਹਜ਼ਾਰ ਕਰੋੜ ਰੁਪਈਏ ਦਾ ਹਿਸਾਬ ਬਣਾ ਕੇ ਇਹਨਾਂ ਨੇ ਭੇਜਤਾ। ਵੈਸੇ ਉਹਦੇ ਤੇ ਵੀ ਮੈਂ ਆਉਂਗਾ। ਸੱਠ ਹਜ਼ਾਰ ਵਾਲੇ ਫਿਗਰ ਬੜੀ ਫੇਵਰੇਟ ਫਿਗਰ ਹੈ ਕੇਜਰੀਵਾਲ ਸਾਹਿਬ ਦੀ, ਆ ਭਗਵੰਤ ਮਾਨ ਜੀ ਦੀ ਕਾਰਡ ਹੈ ਜੀ ਸਾਹਿਬ। ਆ ਸੱਠ ਹਜ਼ਾਰ ਵਾਲੀ ਫਿਗਰ ਜਿਹੜੀ ਹੈ ਨਾ, ਬੜੀ ਫੇਵਰੇਟ ਇਹਨਾਂ ਦੀ ਹਰੇਕ ਥਾਂ, ਅੱਠ ਤੋਂ ਸੱਠ। ਉਧਰ ਤਾਂ ਜਿਹੜੇ ਬਣਾ ਰਹੇ ਸੀ ਨਾ, ਉਹ ਕਹਿ ਰਹੇ ਸੀ ਉਹ ਤੇਰਾਂ ਹਜ਼ਾਰ ਮੰਗ ਰਹੇ, ਵੀਹ ਹਜ਼ਾਰ ਮੰਗ ਰਹੇ, ਸੱਤ ਹਜ਼ਾਰ ਦਾ ਫਰਕ ਨਹੀਂ। ਇੱਥੇ ਮੇਰੇ ਸ਼ੇਰਾਂ ਨੇ ਚੱਕ ਕੇ ਸਿੱਧਾ ਹੀ ਅੱਠ ਹਜ਼ਾਰ ਤੋਂ ਸੱਠ ਹਜ਼ਾਰ ਬਣਾਤਾ। ਅੱਠ ਹਜ਼ਾਰ ਤੱਕ ਉਹ ਸੁਪਰੀਮ ਕੋਰਟ 'ਚ ਕੇਸ ਪਿਆ, ਇਹਦਾ ਸੱਠ ਹਜ਼ਾਰ ਬਣਾ ਦਿਓ। ਇਹਦਾ ਤਾਂ ਮੈਂ ਟਾਈਟਲ ਲਿਖ ਕੇ ਲੈ ਕੇ ਆਇਆ, ਮੈਨੂੰ ਹੋਰ ਤਾਂ ਕੋਈ ਗੱਲ ਨਹੀਂ। ਮੈਂ ਸਾਰੇ ਅੰਕੜੇ ਮੰਗਾਏ, ਮੈਂ ਕਿਹਾ ਸਮਝਿਆ ਸੀ ਵੀ ਕਿਸ ਗੱਲ ਦੇ ਮੰਗ ਰਹੇ। ਇਸ ਤੇ ਮੈਂ ਆਪਣੇ ਹੱਥ ਨਾਲ ਲਿਖਿਆ, ਆਪਣੇ ਅੰਗਰੇਜ਼ੀ ਲਿਖਿਆ, ਮੁੰਗੇਰੀ ਲਾਲ ਕੇ ਹਸੀਨ ਸੁਪਨੇ। ਨਹੀਂ ਕਿਉਂ, ਮੈਂ ਸੀਰੀਅਸ ਇਸ਼ੂ, ਮੈਂ ਮਜ਼ਾਕ ਨਹੀਂ ਲੈਂਦਾ ਸਰ। ਇਹਦੇ ਵਿੱਚ ਕੀ ਲਿਖਿਆ ਹੈ, ਈਅਰ ਵਾਈਜ਼ ਕੈਲਕੂਲੇਸ਼ਨ ਕੀਤੀ ਹੈ ਵੀ ਸਤਾਰਾਂ ਅਠਾਰਾਂ 'ਚ ਜਦੋਂ ਆ ਜੀਐਸਟੀ ਬਿੱਲ ਪਾਸ ਹੋਇਆ, ਉਹਦੇ ਬਾਅਦ ਵੀ ਸਤਾਰਾਂ ਅਠਾਰਾਂ ਦੀ ਤਾਂ ਨਹੀਂ, ਉਹਦੇ ਬਾਅਦ ਅਠਾਰਾਂ ਉੱਨੀ ਤੋਂ ਉਹਨਾਂ ਨੇ ਚਾਲੂ ਕੀਤਾ ਹੈ ਵੀ ਜੀਐਸਟੀ ਸਾਡੀ ਇੰਨੀ ਆਣੀ ਸੀ ਤੇਰਾਂ ਹਜ਼ਾਰ ਛੇ ਸੌ ਅਠਾਰਾਂ ਉੱਨੀ 'ਚ, ਤੇ ਸਾਡਾ ਵੈਟ ਲੱਗਿਆ ਹੁੰਦਾ ਤਾਂ ਸਾਨੂੰ ਬਾਈ ਹਜ਼ਾਰ ਛਪੰਜਾ ਆ ਜਾਣਾ ਸੀ ਚਾਹੀਦਾ ਸੀਗਾ। ਉਹਦੇ ਬਾਅਦ ਇਸੇ ਤਰ੍ਹਾਂ ਹੀ ਉੱਨੀ ਵੀਹ ਦੇ ਵਿੱਚ ਇੱਕ ਚੌਦਾਂ ਹਜ਼ਾਰ ਤਿੰਨ ਸੌ, ਸਾਨੂੰ ਜੇ ਵੈਟ ਹੁੰਦਾ ਤਾਂ ਇੰਨਾ ਆ ਜਾਂਦਾ। ਜੇ ਹੁੰਦਾ, ਉਹ ਜੇ ਦਾ ਜਿਵੇਂ ਕਹਿੰਦੇ ਨੇ ਭੂਆ ਤੇ ਫੁੱਫੜ ਵਾਲੀ ਗੱਲ ਹੁੰਦੀ ਹੈ ਵੀ ਜੇ ਹੁੰਦਾ ਤਾਂ ਐਂ ਹੋ ਜਾਂਦਾ। ਸੌਰੀ, ਇੱਕ ਸੈਕਿੰਡ, ਮਾਈਕ ਹੈ ਕਿ ਨਹੀਂ ਆਪਣੇ ਕੋਲ? ਮੈਂ ਮਾਈਕ ਚਾਲੂ ਕਰੋ ਇੱਕ ਮਿੰਟ ਸਾਹਿਬ। ਚਲੋ ਮਾਈਕ ਨੂੰ ਵੈਸੇ ਸੁਣ ਲਿਓ ਸਾਹਿਬ, ਮੈਂ ਤੁਹਾਨੂੰ ਫਾਰਵਰਡ ਕਰ ਦੂੰ ਮੈਂ।